NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਪੰਜਾਬ ਸਾਹਿਤ ਸਭਾ ਬਲਾਚੌਰ ਵੱਲੋਂ ਬੀਕੇ ਫਾਰਮ ਹਾਊਸ ਪਿੰਡ ਕੌਲਗੜ੍ਹ ਵਿਖੇ ਰੋਜ਼ਾਨਾ ਅਜੀਤ ਦੇ ਬਾਨੀ ਸੰਪਾਦਕ ਜੀ ਦੀ ਨਿੱਘੀ ਯਾਦ ਵਿੱਚ ਡਾਕਟਰ ਸਾਧੂ ਸਿੰਘ ਹਮਦਰਦ ਪੁਰਸਕਾਰ ਸੁਪ੍ਰਸਿੱਧ ਪੱਤਰਕਾਰ ਸਰਦਾਰ ਹਮੀਰ ਸਿੰਘ ਹੋਰਾਂ ਨੂੰ ਦਿੱਤਾ ਗਿਆ। ਇਹ ਜਾਣਕਾਰੀ ਸੀਨੀਅਰ ਪੱਤਰਕਾਰ ਸਰਦਾਰ ਦੀਦਾਰ ਸਿੰਘ ਛੇਤਰਾ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਇਹ ਸਾਹਿਤਕ ਪ੍ਰੋਗਰਾਮ ਅਮਿੱਟ ਯਾਦਾਂ ਛੱਡਦਾ ਹੋਇਆ ਸੰਪੰਨ ਹੋਇਆ। ਇਸ ਮੌਕੇ ਵੱਖ-ਵੱਖ ਲੇਖਕ, ਪੱਤਰਕਾਰ, ਕਵੀ ਅਤੇ ਸਾਹਿਤਕ ਸ਼ਖਸੀਅਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ। ਤੁਸੀਂ ਦੇਖ ਰਹੇ ਹੋ ਕੈਮਰਾਮੈਨ ਹਰਭਜਨ ਹੀਰ ਦੇ ਨਾਲ ਪੱਤਰਕਾਰ ਪਰਦੇਸੀ ਦੀ ਰਿਪੋਰਟ, NawanShahr Sargarmiyan YouTube channel.
ਖੁਦਕੁਸ਼ੀ ਕਰ ਲੈਂਦੇ ਸਨ ਕਰਜ਼ੇ ਦੇ ਭਾਰ ਥੱਲੇ ਜਾਂ ਹੋਰ ਕਾਰਨਾਂ ਕਰਕੇ, ਤਾਂ ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣ ਦਾ ਕੰਮ ਜੇ ਸਭ ਤੋਂ ਪਹਿਲਾਂ ਕਿਸੇ ਬੰਦੇ ਨੇ ਸ਼ੁਰੂ ਕੀਤਾ ਤਾਂ ਉਹ ਸਰਦਾਰ ਹਮੀਰ ਸਿੰਘ ਹਨ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੰਮ ਇਹ ਕਰ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮਾਇਕ ਸਹਾਇਤਾ ਦੇਣ ਦਾ ਕੰਮ ਕਰ ਰਹੇ ਨੇ। ਇਹਨਾਂ ਕੋਲ ਬਹੁਤ ਵਧੀਆ ਵਿਚਾਰ ਹੁੰਦੇ ਨੇ, ਹਮੇਸ਼ਾ ਹੀ ਕੋਈ ਨਾ ਕੋਈ ਨਵਾਂ ਵਿਚਾਰ ਲੈ ਕੇ ਆਉਂਦੇ ਨੇ। ਪਿਛਲੇ ਸਮੇਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਸਾਡੀਆਂ ਲੜਕੀਆਂ ਵਿਆਹੀਆਂ ਜਾਂਦੀਆਂ ਨੇ ਤਾਂ ਮੁੜ ਕੇ ਉਹਨਾਂ ਦਾ ਆਪਣੇ ਜਿਹੜਾ ਪੇਕੇ ਪਿੰਡ ਹੈ ਉਹ ਆਉਣਾ ਜਾਣਾ ਘਟ ਜਾਂਦਾ ਹੈ। ਕਈ ਵਾਰੀ ਤਾਂ ਨਾ ਦੇ ਬਰਾਬਰ ਹੀ ਹੁੰਦਾ ਹੈ, ਕਈ ਵਾਰੀ ਇਹ ਹੁੰਦਾ ਕਿ 5-5, 10-10 ਸਾਲ ਲੜਕੀਆਂ ਆਉਂਦੀਆਂ ਨਹੀਂ ਆਪਣੇ ਪੇਕੇ ਪਿੰਡ। ਤਾਂ ਇਹਨਾਂ ਨੇ ਮਾਲਵੇ ਵਿੱਚ ਸ਼ੁਰੂ ਕੀਤਾ ਇੱਕ ਕਨਸੈਪਟ, ਧੀਆਂ ਦੇ ਮੇਲੇ ਲਾਉਣੇ ਸ਼ੁਰੂ ਕੀਤੇ। ਜਿਹੜੀਆਂ ਲੜਕੀਆਂ ਵਿਆਹੀਆਂ ਜਾਂਦੀਆਂ ਸੀ, ਉਹਨਾਂ ਨੂੰ ਹਰ ਸਾਲ ਵਾਪਸ ਉਸੇ ਪਿੰਡ ਵਿੱਚ ਜਦੋਂ ਤੀਆਂ ਦਾ ਤਿਉਹਾਰ ਹੁੰਦਾ ਸੀਗਾ ਤਾਂ ਉਹਨੂੰ ਉਸ ਸਮੇਂ ਵਿੱਚ ਬੁਲਾਇਆ ਜਾਂਦਾ ਸੀ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਸੀਗਾ, ਉਹਨਾਂ ਦੇ ਜਿਹੜਾ ਕੀ ਹੈ, ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਜਾਂਦਾ ਸੀ। ਜੇ ਕਿਸੇ ਲੜਕੀ ਨੂੰ ਕੋਈ ਔਕੜ ਹੁੰਦੀ ਸੀ ਜਾਂ ਕਿਸੇ ਪਰਿਵਾਰ ਨੂੰ ਔਕੜ ਹੁੰਦੀ ਸੀਗੀ ਤਾਂ ਉਹਦੀ ਸਹਾਇਤਾ ਵੀ ਕੀਤੀ ਜਾਂਦੀ ਸੀ। ਸੋ ਇਸ ਤਰ੍ਹਾਂ ਦੇ ਨਵੇਂ ਨਵੇਂ ਵਿਚਾਰ ਜਿਹੜੇ ਕਿ ਹਮੀਰ ਸਿੰਘ ਲੈ ਕੇ ਆਏ ਨੇ, ਸਮਾਜ ਵਾਸਤੇ ਲਗਾਤਾਰ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਸ਼ੋਬੇ ਵਿੱਚ ਦੇਖ ਲਓ, ਉੱਥੇ ਹਮੀਰ ਸਿੰਘ ਦਾ ਨਾਂ ਤੁਹਾਨੂੰ ਜ਼ਰੂਰ ਜ਼ਿਕਰ ਸੁਣਨ ਨੂੰ ਮਿਲੇਗਾ।
ਪਿੰਡਾਂ ਨੂੰ ਇੰਪਾਵਰ ਕਰਨ ਦਾ ਕੰਮ, ਪਿੰਡਾਂ ਨੂੰ ਇੰਪਾਵਰ ਕਰਨ ਦਾ ਜਿਹੜਾ ਕੰਮ ਹਮੀਰ ਸਿੰਘ ਨੇ ਕੀਤਾ, ਮੇਰਾ ਖਿਆਲ ਹੈ ਕਿ ਇਹਦੀ ਕਿਤੇ ਹੋਰ ਮਿਸਾਲ ਨਹੀਂ ਮਿਲਦੀ। ਗ੍ਰਾਮ ਸਭਾ ਇੱਕ ਆਪਣੇ ਆਪ 'ਚ ਬਹੁਤ ਵੱਡੀ ਇੰਪਾਵਰਡ ਬਾਡੀ ਸਾਬਤ ਹੋਈ ਹੈ। ਉਹਦਾ ਜਿਹੜਾ ਸਾਰਾ ਉਹਦੇ ਪਿੱਛੇ ਰੋਲ ਹੈ, ਉਹਦੇ ਪਿੱਛੇ ਦਿਮਾਗ ਹੈ, ਉਹਦੇ ਪਿੱਛੇ ਜਿਹੜੀ ਚੇਤਨਾ ਫੈਲਾਈ ਹੈ, ਲੋਕਾਂ ਨੂੰ ਜਾਗਰੂਕ ਕੀਤਾ ਹੈ, ਉਹ ਸਾਰਾ ਹਮੀਰ ਸਿੰਘ ਨੇ ਕੀਤਾ ਹੈਗਾ। ਗ੍ਰਾਮ ਸਭਾ ਬਾਰੇ ਦੱਸਿਆ, ਇਹਦਾ ਕੀ ਰੋਲ ਹੈਗਾ। ਹਾਲਾਂਕਿ ਸਾਨੂੰ ਸੰਵਿਧਾਨ ਮੁਤਾਬਕ ਸਾਡੇ ਪਿੰਡਾਂ ਨੂੰ ਕੁਝ ਪਾਵਰਾਂ ਮਿਲੀਆਂ ਸੀ, ਪੰਚਾਇਤਾਂ ਨੂੰ ਪਾਵਰਾਂ ਮਿਲੀਆਂ ਸੀਗੀਆਂ, ਪਰ ਜਿਹੜੇ ਰਾਜਨੀਤਿਕ ਲੋਕ ਸੀਗੇ, ਉਹ ਆਪ ਤਾਂ ਹਮੇਸ਼ਾ ਗੱਲ ਕਰਦੇ ਆ ਡੀਸੈਂਟਰਲਾਈਜੇਸ਼ਨ ਆਫ ਪਾਵਰਸ ਦੀ, ਪਰ ਜਦੋਂ ਉਹਨਾਂ ਨੇ ਪਿੰਡਾਂ ਨੂੰ, ਪੰਚਾਇਤਾਂ ਨੂੰ ਪਾਵਰਾਂ ਦੇਣ ਦਾ ਸਵਾਲ ਆਇਆ ਤਾਂ ਉਹਨਾਂ ਨੇ ਪੰਚਾਇਤਾਂ ਨੂੰ ਪਾਵਰਾਂ ਨਹੀਂ ਦਿੱਤੀਆਂ। ਸਾਰੇ ਜਿਹੜੇ ਮਹਿਕਮੇ ਸੀ ਆਪਣੇ ਕੋਲ ਹੀ ਰੱਖੇ। ਕੁਝ ਥੋੜ੍ਹਾ ਜਿਹਾ ਕੰਮ ਹੋਇਆ ਸੀ, ਪਰ ਉਹ ਵੀ ਵਾਪਸ ਚਲਿਆ ਗਿਆ, ਜਿਵੇਂ ਕਿ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਡਾਕਟਰ ਲਾਉਣ, ਡਾਕਟਰਾਂ ਦੀਆਂ ਬਦਲੀਆਂ ਕਰਨ ਦਾ ਜਾਂ ਪਿੰਡਾਂ ਵਿੱਚ ਡਾਕਟਰਾਂ ਦੀ ਸੇਵਾ ਬਾਰੇ ਮੌਕਾ ਦਿੱਤਾ ਗਿਆ ਸੀਗਾ। ਤੋ ਉਹ ਜਿਹੜਾ ਇੰਪਾਵਰ ਕੀਤਾ ਹੈ, ਜਿਹੜਾ ਮੇਰਾ ਖਿਆਲ ਹੈ ਕਿ ਜਿਹੜੀ ਕਨਸਟੀਟਿਊਸ਼ਨ ਕੰਮ ਨਹੀਂ ਕਰ ਸਕਿਆ, ਉਹ ਹਮੀਰ ਸਿੰਘ ਨੇ ਆ ਕੇ ਕੰਮ ਕੀਤਾ। ਇਸ ਤਰ੍ਹਾਂ ਦੀ ਜਾਗਰੂਕਤਾ ਜਿਹੜੀ ਹੈਗੀ ਹੈ, ਇਹਨਾਂ ਨੇ ਫੈਲਾਈ ਹੈਗੀ ਹੈ। ਸੋ ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਸਨਮਾਨਿਤ ਕਰਨਾ, ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਇਸ ਲਈ ਬਹੁਤ ਬਹੁਤ ਹੀ ਵਧਾਈ ਦੇ ਹੱਕਦਾਰ ਹੋ। ਦੂਸਰੀ ਗੱਲ ਇਹ ਹੈਗੀ ਕਿ ਇਹ ਸਨਮਾਨ ਜਿਹੜਾ ਹੈਗਾ ਇੱਕ ਪਹਿਲੂ ਹੈਗਾ। ਇਹਨਾਂ ਦੀ ਸੋਚ ਨਾਲ ਖੜਨਾ, ਇਹਨਾਂ ਦੀ ਸੋਚ ਤੇ ਪਹਿਰਾ ਦੇਣਾ, ਇਹਨਾਂ ਦੇ ਵਿਚਾਰਾਂ ਨੂੰ ਅੱਗੇ ਵਧਾਉਣਾ, ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਸ ਜਿਹੜਾ ਤੁਸੀਂ ਅੱਜ ਕਾਰਜ ਕੀਤਾ, ਉਹ ਵੀ ਉਹਦਾ ਹਿੱਸਾ ਹੈਗਾ। ਤੁਸੀਂ ਉਹਨਾਂ ਦੀ ਸੋਚ ਨਾਲ ਖੜੋ, ਉਹਨਾਂ ਦੇ ਵਿਚਾਰਾਂ ਨਾਲ ਖੜੋ, ਜੋ ਵੀ ਉਹ ਸਮਾਜ ਵਿੱਚ ਲੈ ਕੇ ਜਾਂਦੇ ਨੇ, ਉਹਨਾਂ ਨੂੰ ਅੱਗੇ ਫੈਲਾਓ। ਮੇਰਾ ਖਿਆਲ ਹੈ ਕਿ ਇਹ ਇੱਕ ਦੂਸਰਾ ਐਸਪੈਕਟ ਹੋਏਗਾ ਕਿ ਜਿਹੜਾ ਸਾਡੇ, ਤੁਸੀਂ ਸਾਰੇ ਬੁੱਧੀਜੀਵੀ ਲੋਕ ਬੈਠੇ ਹੋ, ਮਤਲਬ ਤੁਹਾਨੂੰ ਤਾਂ ਸਾਰਿਆਂ ਨੂੰ ਤੁਹਾਡੇ ਅੰਦਰ ਆਪਣੇ ਆਪ ਦੇ ਵਿੱਚ ਜਾਗਰੂਕਤਾ ਹੈਗੀ ਹੈ। ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਜਿਹੜੇ ਇਸ ਤਰ੍ਹਾਂ ਦੇ ਸਿਆਣੇ ਸੱਜਣ ਨੇ, ਜਿਹੜੇ ਪੰਜਾਬ ਬਾਰੇ ਸੋਚਦੇ ਨੇ, ਰਾਜਨੀਤਿਕ ਪਾਰਟੀਆਂ ਆਪਣੇ ਬਾਰੇ ਸੋਚਦੀਆਂ ਨੇ, ਰਾਜਨੀਤਿਕ ਲੋਕ ਆਪਣੇ ਬਾਰੇ ਸੋਚਦੇ ਨੇ, ਪਰ ਹਮੀਰ ਸਿੰਘ ਵਰਗੇ ਲੋਕ ਇਹੋ ਜਿਹੇ ਨੇ ਜਿਹੜੇ ਕਿ ਤੁਹਾਡੇ ਬਾਰੇ ਸੋਚਦੇ ਨੇ, ਤੁਹਾਡੇ ਬੱਚਿਆਂ ਬਾਰੇ ਸੋਚਦੇ ਨੇ, ਪੰਜਾਬ ਦੇ ਭਵਿੱਖ ਬਾਰੇ ਸੋਚਦੇ ਨੇ, ਲੋਕਾਂ ਬਾਰੇ ਸੋਚਦੇ ਨੇ। ਤੋ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਹੀ ਅਸਲ ਵਿੱਚ ਪੰਜਾਬ ਦੀਆਂ ਵਾਰਸ ਸ਼ਖਸੀਅਤਾਂ ਹੈਗੀਆਂ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਸ ਸ਼ਖਸੀਅਤਾਂ ਹੈਗੀਆਂ, ਉਹਨਾਂ ਦੇ ਨਾਲ ਮੇਰਾ ਖਿਆਲ ਹੈ ਕਿ ਸਾਨੂੰ ਖੜਨਾ ਚਾਹੀਦਾ। ਸੋ ਇਹ ਵਧੀਆ ਗੱਲ ਹੋਏਗੀ ਕਿ ਤੁਸੀਂ ਇਸ ਇਲਾਕੇ ਦੇ ਹੋ, ਇੰਨੇ ਨਾਮਵਰ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ ਨੇ, ਬਹੁਤ ਸਾਰੇ ਵੱਡੇ ਲੇਖਕ ਨਾਂ ਜਿਨ੍ਹਾਂ ਦੇ ਅਸੀਂ ਨਾਂ ਪੜ੍ਹਦੇ ਹਾਂ ਅਖਬਾਰਾਂ ਵਿੱਚ, ਉਹ ਇੱਥੇ ਬੈਠੇ ਨੇ। ਸੋ ਮੈਂ ਤਾਂ ਇਹੀ ਬੇਨਤੀ ਤੁਹਾਨੂੰ ਕਰਾਂਗਾ ਕਿ ਇਹਨਾਂ ਦੀ ਸੋਚ ਜਿਹੜੀ ਹੈਗੀ ਆ, ਉਸ ਨੂੰ ਅੱਗੇ ਲੈ ਕੇ ਜਾਓ। ਪਰ ਇੱਕ ਲੈਂਡ ਪੂਲਿੰਗ ਦਾ ਜਿਹੜਾ ਮਸਲਾ ਸੀਗਾ, ਜੇ ਹਮੀਰ ਸਿੰਘ ਨਾ ਹੁੰਦੇ ਤਾਂ ਮੇਰਾ ਖਿਆਲ ਹੈ ਕਿ ਲੈਂਡ
ਫਿਰ ਚੱਲ ਸੋ ਚੱਲ ਅਗਲੀ ਵਾਰੀ ਉਹਨਾਂ ਤੋਂ ਬਾਅਦ ਕੁਲਦੀਪ ਨਈਅਰ ਜੀ, ਉਹ ਤੋਂ ਬਾਅਦ ਦੇ ਵਿੱਚ ਮਹੀਪ ਸਿੰਘ ਜੀ, ਹਲਵਾਰਵੀ ਜੀ, ਜਗਜੀਤ ਸਿੰਘ ਆਨੰਦ ਜੀ, ਗੁਰਬਖਸ਼ ਸਿੰਘ ਬੰਨੂਆਣਾ ਜੀ, ਪਿਆਰਾ ਸਿੰਘ ਭੋਗਲ ਤੇ ਇਸ ਤਰ੍ਹਾਂ ਸਤਨਾਮ ਮਾਣਕ, ਮਤਲਬ ਕਰਦਿਆਂ ਕਰਦਿਆਂ ਅਸੀਂ ਅੱਗੇ ਤੱਕ ਆਂਦੇ ਗਏ। ਤੇ ਮੇਰੇ ਖਿਆਲ ਦੇ ਵਿੱਚ ਅਸੀਂ ਫਿਰ ਜਦੋਂ ਟੈਰਰਿਜ਼ਮ ਦੇ ਪੀਰੀਅਡ ਦੇ ਵਿੱਚ ਵੀ ਅਸੀਂ ਅਲਖ ਜਗਾਣੀ ਬੰਦ ਨਹੀਂ ਕੀਤੀ ਤੇ ਲੱਗੇ ਰਹੇ। ਤੇ ਪੁਸਤਕ ਆਈ ਸਾਹਿਤ ਸੰਜੀਵਨੀ, ਉਹ ਜਿਵੇਂ ਢੱਠਿਆਂ ਡਿੱਗਿਆਂ ਮਨੁੱਖ ਨੂੰ ਵੀ ਉੱਠ ਕੇ ਖੜ੍ਹਾ ਕਰਦੀ, ਉਹ ਸਾਡੀ ਸਹਿਸਾਵਾ ਨੂੰ ਵੀ ਉੱਠ ਕੇ ਜੀਵਤ ਕਰ ਗਈ, ਉੱਠ ਕੇ ਖੜ੍ਹਿਆਂ ਕਰ ਦਿੱਤਾ। ਤੇ ਅਸੀਂ ਫਿਰ ਉਹ ਇਸ ਵਾਰ ਦਾ ਜਿਹੜਾ ਪੁਰਸਕਾਰ ਸੀ, ਉਹ ਅਸੀਂ ਉਹਨਾਂ ਦੀ ਸਾਹਿਤ ਸੰਜੀਵਨੀ ਨੂੰ ਦਿੱਤਾ। ਉਦੋਂ ਤੱਕ ਆਂਦਿਆਂ ਆਂਦਿਆਂ ਸਾਡਾ ਇਹ ਪੁਰਸਕਾਰ ਮਾਇਕ ਰੂਪ ਵਿੱਚ 1100 ਤੋਂ 5100, 11,000 ਹੁੰਦਾ ਹੋਇਆ ਅੱਜ ਦੀ ਤਰੀਕ ਦੇ ਵਿੱਚ 21,000 ਰੁਪਏ ਦੀ ਨਕਦੀ, ਇੱਕ ਸ਼ਾਨਦਾਰ ਲੋਈ, ਇੱਕ ਯਾਦ ਚਿੰਨ੍ਹ, ਮਾਣ ਪੱਤਰ।
ਚੇਂਜ ਦੇ ਤੌਰ ਦੇ ਉੱਤੇ, ਸਿਸਟਮ ਚੇਂਜ ਦੇ ਤੌਰ ਦੇ ਉੱਤੇ ਜਿਹੜੀ ਪੋਲਿਟਿਕਸ ਅਸੀਂ ਡਿਜ਼ਰਵ ਕਰਦੇ ਹਾਂ, ਤੇ ਉਹ ਹੈ ਕਿੱਥੇ ਹੈ? ਕਿਤੇ ਕੋਈ ਬੰਦੇ ਲੱਭਣ ਤੁਰ ਜਾਓ ਤੇ ਬੰਦੇ ਉਂਗਲਾਂ ਤੇ ਵੀ ਨਹੀਂ ਗਿਣੇ ਜਾ ਸਕਦੇ, ਬਾਕੀ ਤਾਂ ਦੂਰ ਦੀ ਗੱਲ ਹੈ, ਨਜ਼ਰ ਨਹੀਂ ਆਉਂਦੇ। ਧਾਰਮਿਕ ਖੇਤਰ ਦੇ ਵਿੱਚ, ਸਿਆਸੀ ਖੇਤਰ ਦੇ ਵਿੱਚ, ਸੱਭਿਆਚਾਰ ਜਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਇਹ ਇੱਕ ਕਾਮਨ ਗੱਲ ਹੈ। ਪਰ ਪੰਜਾਬ ਦੇ ਵਿੱਚ ਅਜੇ ਵੀ ਜਿਹੜੀ ਇੱਕ ਉਮੀਦ ਦੀ ਗੱਲ ਹੈ, ਜਦੋਂ ਅਸੀਂ ਇੰਡੀਵਿਜੂਅਲ ਸੋਚਦੇ ਹਾਂ, ਮੈਨੂੰ ਲੱਗਦਾ ਇਕੱਲਾ ਬੰਦਾ, ਆਪਣੀ ਨੌਕਰੀ ਆਪਣੀ, ਉਦੋਂ ਇਹ ਤੋਂ ਵੱਡਾ ਖੁਦਗਰਜ਼ ਕੋਈ ਨਹੀਂ। ਪਰ ਜਦੋਂ ਸੰਕਟ ਆਉਂਦਾ, ਜਦੋਂ ਇਹ ਸਮੂਹਕ ਸਾਈਕੀ ਨਾਲ ਪ੍ਰਗਟਾਅ ਦੇ ਰੂਪ ਦੇ ਵਿੱਚ ਆਉਂਦਾ ਹੈ, ਤਾਂ ਉਦੋਂ ਵੱਡਾ ਤਿਆਗੀ ਕੋਈ ਨਹੀਂ। ਇਹ ਬਾਰ-ਬਾਰ ਸਾਬਤ ਕੀਤਾ ਪੰਜਾਬ ਦੀ ਧਰਤੀ ਨੇ, ਚਾਹੇ ਉਹ ਕਿਸਾਨ ਅੰਦੋਲਨ ਦੇ ਰੂਪ ਦੇ ਵਿੱਚ ਹੋਵੇ, ਉਹੀ ਲੀਡਰਸ਼ਿਪ ਸੀ, ਉਹੀ ਬੰਦੇ ਸੀ। 378 ਦਿਨ ਦਿੱਲੀ ਦੇ ਵਿੱਚ ਇੱਕ ਅਲੱਗ ਸਮਾਜ ਸੀ, ਅਲੱਗ ਕਦਰਾਂ ਕੀਮਤਾਂ ਸੀ। ਕਿਸੇ ਦੀ ਕੋਈ ਧੀ ਭੈਣ, ਕਿਸੇ ਦਾ ਕੋਈ ਹੋਰ ਮਾਮਲਾ, ਕਿਸੇ ਨਾਲ ਕੋਈ ਰੌਲਾ ਪਿਆ ਹੋਵੇ, ਕਿਸੇ ਨਾਲ ਕੋਈ ਗੜਬੜ ਹੋਈ ਹੋਵੇ, ਕੁਝ ਨਹੀਂ ਹੈ, ਕਿਉਂਕਿ ਸਾਰੇ ਬੰਦੇ ਜ਼ਿੰਮੇਵਾਰ ਬੰਦੇ ਦੇ ਤੌਰ ਦੇ ਉੱਤੇ ਉੱਥੇ ਵਿਚਰ ਰਹੇ ਸੀ ਕਿ ਮੇਰੀ ਓਨੀ ਓ ਜ਼ਿੰਮੇਵਾਰੀ ਹੈ ਜਿੰਨੀ ਕਿਸੇ ਹੋਰ ਦੀ ਹੈ, ਮੇਰੀ ਓਨੀ ਓ ਜ਼ਿੰਮੇਵਾਰੀ ਹੈ। ਅੰਦੋਲਨ ਚੋਂ ਆ ਕੇ ਜਦੋਂ ਆਪੋ ਆਪਣੇ ਪਿੰਡਾਂ ਚ ਆਉਂਦੇ ਆ, ਫਿਰ ਸਾਨੂੰ ਕਿਉਂ ਹੋ ਜਾਂਦਾ ਕਿ ਗਲੀਆਂ ਦੇ ਵਿੱਚ ਰਾਤ ਨੂੰ ਸਾਡੀ ਬੇਟੀ ਨਹੀਂ ਜਾ ਸਕਦੀ, ਬਾਕੀ ਜਗ੍ਹਾ ਜਾ ਕੇ ਇਕੱਲੀ ਕੁੜੀ ਰਾਤ ਨੂੰ ਆਊਗੀ ਕਿਵੇਂ? ਉਹੀ ਸਮਾਜ ਹੈ। ਸ਼ਾਇਦ ਮੈਨੂੰ ਇਹ ਲੱਗਦਾ ਕਿ ਜਦੋਂ ਪੰਜਾਬ ਕਿਹਾ ਜਾਂਦਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਮੁਹਿੰਮ ਦੇ ਵਿੱਚ ਹੀ ਚੰਗਾ ਰਹਿੰਦਾ ਹੈ ਤੇ ਵਿਦਆਊਟ ਮੁਹਿੰਮ ਇਹ ਉਸ ਲੈਵਲ ਦਾ ਨਹੀਂ ਆਪਰੇਟ ਹੁੰਦਾ ਜਾਂ ਉਸ ਲੈਵਲ ਦਾ ਪ੍ਰਗਟਾਵਾ ਨਹੀਂ ਕਰਦਾ, ਜਿੰਨਾ ਚਿਰ ਮੂਵਮੈਂਟਾਂ ਨਹੀਂ ਆਉਂਦੀਆਂ। ਮੂਵਮੈਂਟਾਂ, ਸਾਡਾ ਆਹ ਹੜ੍ਹ ਆਇਆ, ਇਹ ਕਿਹੜੀ ਸਰਕਾਰ ਨੇ ਸਾਂਭਿਆ? ਲੋਕਾਂ ਨੇ ਆਪਣੇ ਆਪ ਸਾਂਭਿਆ। ਕੋਈ ਬਹੁਤ ਸਕਾਲਰ ਬੰਦਿਆਂ ਨੇ ਨਹੀਂ ਸਾਂਭਿਆ ਜਾ ਕੇ। ਜਿਹੜੇ ਚੱਲ ਪਏ ਲੋਕ ਆਪੋ ਆਪਣੀਆਂ ਟਰੈਕਟਰਾਂ, ਟਰਾਲੀਆਂ ਤੇ, ਆਪੋ ਆਪਣੇ ਅਨਾਜ ਲੈ ਕੇ, ਆਪੋ ਆਪਣਾ ਜੋ ਸੰਦ ਸੰਦੇੜਾ ਸੀ, ਸਾਰੀ ਯੋਜਨਾਬੰਦੀ ਕਿਹਨੇ ਕੀਤੀ? ਕਿਸੇ ਨੇ ਬੈਠ ਕੇ ਸਕਾਲਰ ਨੇ ਕੀਤੀ? ਉਹ ਸਮੂਹਕ ਸਾਈਕੀ ਨੇ ਕੀਤੀ, ਜਿਹੜੇ ਸੰਗਤੀ ਰੂਪ ਹੈ, ਜਿਹੜਾ ਸਾਡੇ ਕਲਚਰ ਦਾ ਰੂਪ ਹੈ, ਜਿੱਥੇ ਕਿਹਾ ਜਾਂਦਾ ਗੁਰੂ 20 ਵਿਸਵੇ, ਸੰਗਤ 21 ਵਿਸਵੇ। ਹੁਣ ਸਭ ਤੋਂ ਬੜੀ ਪ੍ਰੋਬਲਮ ਹੈ ਸਾਡੇ ਸੰਗਤੀ ਰੂਪ ਦੇ ਵਿੱਚ ਮਿਲਣ ਦਾ ਜਿਹੜੀ ਪ੍ਰਕਿਰਿਆ ਹੈ, ਉਹ ਬੰਦ ਵਰਗੀ ਹੋ ਗਈ ਹੈ, ਉਹ ਕਮਜ਼ੋਰ ਹੋ ਗਈ।
ਆਪਸਦਾਰੀ 'ਚ ਬੈਠ ਕੇ ਪਿੰਡ ਵੰਡੇ ਨੇ ਧੜਿਆਂ 'ਚ, ਪਾਰਟੀਆਂ 'ਚ, ਲੇਖਕ ਵੰਡੇ ਨੇ ਧੜਿਆਂ 'ਚ, ਗਰੁੱਪਾਂ 'ਚ। ਪਾਰਟੀਆਂ ਤਾਂ ਵੰਡੀਆਂ ਹੀ ਨੇ, ਕਿਉਂਕਿ ਉਹਨੇ ਤਾਂ ਪਾਵਰ ਹੀ ਲੈਣੀ ਹੈ ਇਕੱਲੀ ਉਸੇ ਲੈਵਲ ਦੇ ਵਿੱਚ। ਤੇ ਅਜੇ ਪਿੰਡਾਂ ਦੇ ਵਿੱਚ ਕਾਸਟ ਦਾ, ਔਰਤ ਦਾ, ਵੱਖ-ਵੱਖ ਮੁੱਦੇ ਜਿਹੜੇ ਵਖਰੇਵੇਂ ਨੇ ਸਾਡੇ ਸਾਹਮਣੇ ਉਵੇਂ ਹੀ ਨੇ, ਕੋਈ ਅਸੀਂ ਬਹੁਤ ਜ਼ਿਆਦਾ ਉਹਨੂੰ ਨੇੜੇ ਲਾਉਣ ਦੀ ਟਰਾਈ ਵੱਲ ਨਹੀਂ ਆ। ਸੰਕਟ ਹੁਣ ਇਕੱਲਾ ਪੰਜਾਬ ਦਾ ਨਹੀਂ, ਸੰਕਟ ਗਲੋਬਲ ਹੈ। ਦੁਨੀਆ ਲੀਡਰਲੈਸ ਹੈ। ਕਦੇ ਹੁੰਦਾ ਸੀ ਕਿ ਦੁਨੀਆ ਨੂੰ ਪੰਜ ਚਾਰ ਲੀਡਰ ਨਜ਼ਰ ਆਉਂਦੇ ਸੀ ਕਿ ਦੁਨੀਆ ਦੀ ਅਗਵਾਈ ਕਰਨ ਦੀ ਕਪੈਸਿਟੀ 'ਚ ਨੇ। ਹੁਣ ਲੀਡਰ ਛੱਡ ਛੱਡ ਭੱਜਦੇ ਨੇ ਗਲੋਬਲ ਅਗਵਾਈ।
ਆਓ ਭੈਣ ਜੀ। ਗਗਨਦੀਪ ਬੱਲ, ਗਗਨਦੀਪ ਬੱਲ ਹੁਣ ਇੱਥੇ ਸਨ। ਗਗਨ ਲਖਵੀਰ ਗਿੱਲ ਜੀ ਨੂੰ ਬੇਨਤੀ ਕਰਦਾ, ਉਹ ਵੀ ਆਉਣ ਤੇ ਉਹਨਾਂ ਦਾ ਵੀ ਇੱਥੇ ਸਨਮਾਨ ਕਰੀਏ। ਮਲਕੀਤ ਸਿੰਘ ਜੀ ਲੈ ਗਏ ਨਾ? ਠੀਕ ਹੈ। ਇਹ ਇੰਗਲੈਂਡ ਤੋਂ ਆਏ, ਸਾਡਾ ਸਪੈਸ਼ਲ ਪ੍ਰੋਗਰਾਮ ਕਰ। ਲਖਵੀਰ ਗਿੱਲ, ਲਖਵੀਰ ਗਿੱਲ, ਕਿ ਜਿਨ੍ਹਾਂ ਦੇ ਪਾਏ ਹੋਏ ਕਦਮ ਚਿੰਨ੍ਹਾਂ ਤੇ ਅਸੀਂ ਤੁਰ ਰਹੇ ਹਾਂ।
ਸਾਡੇ ਵੱਡੇ ਵੀਰ ਹਰਜਿੰਦਰ ਗੁੱਲਪੁਰ ਜੀ ਅਤੇ ਹਾਜ਼ਰੀਨ ਸ਼ਾਇਰ ਲੋਕੋ, ਬੁੱਧੀਜੀਵੀ ਲੋਕੋ, ਦੋ ਚਾਰ ਸ਼ਬਦ ਗਜ਼ਲ ਦੇ ਤੁਹਾਡੇ ਨਾਲ ਸਾਂਝੇ ਕਰਨ ਦਾ ਹੁਕਮ ਹੋਇਆ। ਤਾਰਿਆਂ ਦੇ ਕੋਲ ਵੀ ਹੁਣ, ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜ੍ਹਾਏ ਜਾਣਗੇ। ਗੁਰਬਤ ਦੇ ਮੁਖੜੇ ਰਾਤ ਤੋਂ ਆਜ਼ਾਦ ਕਰਾਏ ਜਾਣਗੇ। ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜ੍ਹਾਏ ਜਾਣਗੇ। ਖਾ ਰਿਹਾ ਬਘਿਆੜ ਜੋ, ਖਾ ਰਿਹਾ ਬਘਿਆੜ ਜੋ ਚਿੱਟੇ ਦਿਨ ਇਨਸਾਨ ਦੇ, ਇਨਸਾਨ ਤੋਂ ਬਘਿਆੜ ਦੇ ਮਖੌਟੇ ਲੁਹਾਏ ਜਾਣਗੇ। ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜ੍ਹਾਏ ਜਾਣਗੇ। ਜੀਬੀ ਰੋਡ ਤੇ ਕਿਸੇ ਅਬਲਾ ਦੇ, ਜੀਬੀ ਰੋਡ ਤੇ ਕਿਸੇ ਅਬਲਾ ਦੇ ਹੁਣ ਸੌਦੇ ਨਹੀਂ ਹੋਣਗੇ। ਰੰਕਾਂ ਦੀ ਜਨਮਦਾਤੀ ਤੇ ਫੁੱਲ ਬਰਸਾਏ ਜਾਣਗੇ। ਰੰਕਾਂ ਦੀ ਜਨਮਦਾਤੀ ਤੇ ਫੁੱਲ ਬਰਸਾਏ ਜਾਣਗੇ। ਹੋਵੇਗੀ ਨਹੀਂ ਅੱਧ ਸੜੀ ਕੋਈ, ਹੋਵੇਗੀ ਨਹੀਂ ਅੱਧ ਸੜੀ ਕੋਈ ਲਾਸ਼ ਸੁਰਖੀ ਅਖਬਾਰ ਦੀ, ਐ ਲਾਸ਼ਾਂ ਹੱਥ ਹਿੰਮਤ ਭਰੇ ਕਟਾਰ ਫੜਾਏ ਜਾਣਗੇ। ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜ੍ਹਾਏ ਜਾਣਗੇ। ਮਕਤਾ ਹੈ। ਸ਼ੇਰ ਬਣ ਕੇ ਜੂਝਣਾ ਅੱਜ, ਸ਼ੇਰ ਬਣ ਕੇ ਜੂਝਣਾ ਅੱਜ ਅਣਖ ਤੇ ਹੱਕ ਲਈ, ਸ਼ੇਰ ਬਣ ਕੇ ਜੂਝਣਾ ਅੱਜ ਅਣਖ ਤੇ ਹੱਕ ਲਈ, ਕਲਮ ਦੇ ਸੂਹੇ ਖੂਨ ਨਾਲ ਇਤਿਹਾਸ ਬਣਾਏ ਜਾਣਗੇ। ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜ੍ਹਾਏ ਜਾਣਗੇ, ਗੁਰਬਤ ਦੇ ਮੁਖੜੇ ਰਾਤ ਤੋਂ ਆਜ਼ਾਦ ਕਰਾਏ ਜਾਣਗੇ। ਧੰਨਵਾਦ।
ਡਾਕਟਰ ਸਾਧੂ ਸਿੰਘ ਪੁਰਸਕਾਰ ਪ੍ਰਸਿੱਧ ਪੱਤਰਕਾਰ ਹਮੀਰ ਸਿੰਘ ਨੂੰ ਭੇਟ ਕਰਨ ਸਮੇਂ ਖਾਸ ਵਿਚਾਰ ਜਿਹੜੇ ਨੇ ਮੇਰੇ ਮਨ ਵਿੱਚ ਆਏ, ਉਹ ਤੁਹਾਡੇ ਨਾਲ ਸਾਂਝ ਪਾ ਰਿਹਾ। ਹਮੀਰ ਸਿੰਘ ਨਿਰੰਤਰ ਤੁਰਿਆ ਹੈ। ਉਹ ਵਗਦਾ ਦਰਿਆ ਹੈ ਜੋ ਕਦੇ ਖੜੋਤ ਪਸੰਦ ਨਹੀਂ ਕਰਦਾ। ਉਹ ਕਦੇ ਸ਼ੋਹਰਤਾਂ ਲਈ ਨਹੀਂ ਤੁਰਿਆ, ਨਾ ਹੀ ਉਸ ਆਪਣੀਆਂ ਪੈੜਾਂ ਨੂੰ ਸ਼ਿਲਾਲੇਖ ਬਣਾਉਣ ਦੀ ਹਸਰਤ ਰੱਖੀ ਹੈ। ਹਰਫਾਂ ਦੀ ਇਬਾਰਤ, ਸ਼ਬਦ ਸ਼ਕਤੀ ਉਸ ਦੇ ਗਹਿਣੇ ਹਨ। ਬੇਬਾਕ, ਗਰੀਬ, ਮਿਹਨਤੀ, ਸ਼ੋਸ਼ਿਤ ਲੋਕਾਂ ਦੀ ਜ਼ਬਾਨ ਬਣਨਾ ਹੀ ਉਸ ਦੇ ਜੀਉਣ ਦਾ ਮਕਸਦ ਹੈ। ਧਰਤੀ ਦੇ ਜਾਇਆਂ ਨਾਲ ਖੜ੍ਹਿਆ। ਲੈਂਡ ਪੂਲਿੰਗ ਮਾਮਲੇ ਤੇ ਉਸ ਆਪਣੇ ਤਰਕ ਨਾਲ ਸਰਕਾਰ
ਆਪਣੇ ਆਪ ਨੂੰ ਸੁੱਖੀ ਦੇ ਥਾਂ ਖੜ੍ਹੇ ਕਰਕੇ ਉਹ ਔਰਤ ਦੇ ਮਨੋਭਾਵ ਪ੍ਰਗਟ ਕੀਤੇ ਕਿ ਜਿਹਦਾ ਜਵਾਬ ਨਹੀਂ, ਪੜ੍ਹਨ ਯੋਗ ਲਾਜਵਾਬ ਪੁਸਤਕ ਹੈ ਮੁਹੱਬਤ ਦੇ ਦੋ ਖਤ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਪੜ੍ਹਨ ਦਾ ਯਤਨ ਕਰਨਾ।
ਡਾਕਟਰ ਸਾਧੂ ਸਿੰਘ ਹਮਦਰਦ ਜੀ ਦੀ ਯਾਦ 'ਚ ਇਹ ਜਿਹੜਾ ਸਨਮਾਨ ਸਮਾਰੋਹ ਹੋਇਆ, ਇਹ ਸਾਡੇ ਇਲਾਕੇ ਲਈ ਮੈਂ ਸਮਝਦਾ ਇੱਕ ਮਾਣ ਵਾਲੀ ਗੱਲ ਹੈ, ਕਿਉਂਕਿ ਇਹਦੇ ਵਿੱਚ ਸਾਡੇ ਪੰਜਾਬ ਦੇ ਉੱਘੇ ਪੱਤਰਕਾਰ ਤੇ ਬੁੱਧੀਜੀਵੀ ਸਰਦਾਰ ਹਮੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਬਾਕੀ ਤਾਂ ਸਾਰੇ ਸਤਿਕਾਰਯੋਗ, ਸਾਰੇ ਸਾਥੀ ਸਤਿਕਾਰਯੋਗ ਹੈ, ਪਰ ਮੈਂ ਸਮਝਦਾ ਵੀ ਇੱਥੇ ਹਮੀਰ ਸਿੰਘ ਹੋਰਾਂ ਦਾ ਅੱਜ ਆਣਾ ਤੇ ਉਹਦੇ 'ਚ ਕਿਸਾਨਾਂ ਮਜ਼ਦੂਰਾਂ ਦੀ ਸਾਹਿਤ ਦੀ ਗੱਲ ਕਰਨੀ, ਪੰਜਾਬ ਬਾਰੇ ਗੱਲ ਕਰਨੀ, ਇਹ ਵੱਡੇ ਮਾਣ ਵਾਲੀ ਗੱਲ ਹੈ ਸਾਡੇ ਇਲਾਕੇ ਨੂੰ। ਅਸੀਂ ਇਸ ਗੱਲ ਤੇ ਸਰਦਾਰ ਦੀਦਾਰ ਸਿੰਘ ਛੇਤਰਾ ਜੀ ਨੂੰ, ਜਿਨ੍ਹਾਂ ਨੇ ਸਾਰਾ ਬੰਦੋਬਸਤ ਕੀਤਾ ਹੈ ਅੱਜ ਦੇ ਪ੍ਰੋਗਰਾਮ ਦਾ, ਉਹਨਾਂ ਨੂੰ ਵਿਸ਼ੇਸ਼ ਵਧਾਈ ਦੇਣਾ ਚਾਹੁੰਦੇ ਹਾਂ ਤੇ ਆਸ ਕਰਦੇ ਹਾਂ ਵੀ ਜਿਹੜੀ ਸਾਡੀ ਬਲਾਚੌਰ ਦੀ ਸਾਹਿਤ ਸਭਾ ਹੈ, ਇਹ ਅੱਗੇ ਨੂੰ ਵੀ ਆਪਣੇ ਇਹੋ ਜਿਹੇ ਪ੍ਰੋਗਰਾਮ ਜਿਹੜੀ ਆ ਉਲੀਕਦੀ ਰਹੇਗੀ। ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਲੋਕਾਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਸਾਥੀ ਅੱਜ ਆਏ ਹੈ, ਹੁਲਾਰਾ ਲੈ ਕੇ ਗਏ ਹੈ। ਤੇ ਵਿਸ਼ੇਸ਼ ਕਰਕੇ ਸਰਦਾਰ ਹਮੀਰ ਸਿੰਘ ਹੋਰੀਂ, ਜਿਹੜੇ ਸਾਡੇ ਪੰਜਾਬ ਦੇ ਮਾਣ ਹੈ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਕਿਸਾਨ ਅੰਦੋਲਨ 'ਚ ਬੜਾ ਵੱਡਾ ਰੋਲ ਅਦਾ ਕੀਤਾ, ਜਿਨ੍ਹਾਂ ਨੇ ਪੰਚਾਇਤਾਂ ਨੂੰ, ਗ੍ਰਾਮ ਸਭਾਵਾਂ ਨੂੰ ਕਿਵੇਂ ਵੱਡਾ ਕਰਨਾ, ਪਿੰਡਾਂ ਨੂੰ ਕਿਵੇਂ ਵੱਡਾ ਕਰਨਾ ਹੈ, ਪਿੰਡਾਂ ਦੇ ਲੋਕਾਂ ਨੂੰ ਕਿਵੇਂ ਬਚਾਉਣਾ ਹੈ, ਨਸ਼ਿਆਂ ਤੋਂ ਕਿਵੇਂ ਬਚਾਉਣਾ, ਇਸ ਤਰ੍ਹਾਂ ਦੀਆਂ ਜਿਹੜਾ ਇੱਕ ਵਿਚਾਰਕ ਜਿਹੜਾ ਉਹਦਾ ਸਾਡੇ ਇਸ ਬਲਾਚੌਰ ਦੇ ਹਲਕੇ 'ਚ ਆਣਾ ਅਸੀਂ ਸਮਝਦੇ ਹਾਂ ਇੱਕ ਵੱਡਾ ਮਾਣ ਵਾਲੀ ਗੱਲ ਹੈ ਸਾਡੇ ਲਈ ਤੇ ਇਹਦੇ ਲਈ ਛੇਤਰਾ ਜੀ ਵਿਸ਼ੇਸ਼ ਤੌਰ ਤੇ ਜਿਹੜੇ ਵਧਾਈ ਦੇ ਪਾਤਰ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।